ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਖਾਲਸੇ ਦਾ ਜਨਮ ਦਿਹਾੜਾ ਹੈ। ਸਮੂਹ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਜੀ ਸ਼ਹੀਦ ਵੱਲੋਂ ਖਾਲਸੇ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਅੱਜ ਇੱਥੇ ਖਾਲਸੇ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਕਿ ਅੰਮ੍ਰਿਤ ਸੰਚਾਰ ਰੱਖਿਆ ਗਿਆ, ਸਾਰੇ ਸਿੰਘ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ। ਬੜੀ ਗੁਰੂ ਦੀ ਰਹਿਮਤ ਆ ਤੇ ਗੁਰਦੁਆਰਾ ਸਾਹਿਬ ਇੰਗਲੈਂਡ ਦੇ ਵਿੱਚ ਵੁਲਵਰਹੈਂਪਟਨ ਸ਼ਹਿਰ 'ਚ ਸੈਜਲੀ ਸਟਰੀਟ ਕਰਕੇ ਸੱਦਿਆ ਦੱਸਿਆ ਜਾਂਦਾ। ਬੜੇ ਲੰਮੇ ਸਮੇਂ ਤੋਂ ਇੱਥੇ ਸੇਵਾ ਕਰਦੇ ਆ। ਬੜੀ ਗੁਰੂ ਦੀ ਰਹਿਮਤ ਆ। ਸੰਤਾਂ ਮਹਾਂਪੁਰਸ਼ਾਂ ਵਰਗੀ ਇੱਥੇ ਸੰਗਤ ਆ ਤੇ ਸੰਤਾਂ ਮਹਾਂਪੁਰਸ਼ਾਂ ਵਰਗੇ ਇੱਥੇ ਪ੍ਰਬੰਧਕ ਆ। ਬੜੇ ਲੰਮੇ ਸਮੇਂ ਤੋਂ ਜਿੰਨੇ ਪਹਿਲਾਂ ਵੀ ਪ੍ਰਬੰਧਕ ਆਏ, ਉਹਨੇ ਬੜਾ ਚੰਗਾ ਯੋਗਦਾਨ ਪਾਇਆ। ਅੱਜ ਬਹੁਤ ਵੱਡਾ ਸਥਾਨ ਬਣ ਚੁੱਕਿਆ। ਮੌਜੂਦਾ ਸਮੇਂ ਵਿੱਚ ਵੀ ਕੋਈ ਨਵੇਂ ਪ੍ਰਬੰਧਕ ਆਏ ਆ, ਨਵੀਂ ਟੈਕਨੀਕ ਲੈ ਕੇ ਆਏ ਆ, ਜਿਹਨਾਂ ਵੀ ਪ੍ਰਧਾਨ ਭਾਈ ਜੋਗਿੰਦਰ ਸਿੰਘ ਜੌਹਲ ਨਾਲ ਸੁਖਪਾਲ ਸਿੰਘ ਜੀ ਨਿੱਝਰ, ਜਿਨ੍ਹਾਂ ਨੇ ਕਿ ਬੜੀ ਨਵੀਂ ਟੈਕਨੋਲੋਜੀ, ਨਵੇਂ ਜਿਵੇਂ ਕਿ ਆਪ ਆਪਣੀ ਬੁੱਧ ਹੈ ਛੇਤੀ, ਪਹਿਲਾਂ ਵੀ ਬਹੁਤ ਵੱਡਾ ਯੋਗਦਾਨ ਪਾਇਆ, ਪਰ ਨਵੇਂ ਪ੍ਰਬੰਧਕ ਵੀ ਸੋਹਣਾ ਪ੍ਰਬੰਧ ਕਰ ਰਹੇ। ਇਸੇ ਤਰ੍ਹਾਂ ਜੋ ਸਟੇਜ ਸਕੱਤਰ ਭਾਈ ਗੁਰਜੀਤ ਸਿੰਘ ਜੌਹਲ ਤੇ ਭਾਈ ਪ੍ਰੇਮ ਸਿੰਘ ਜੀ ਆ, ਉਹ ਨਵੇਂ ਨਵੇਂ ਜਥੇ ਲੈ ਕੇ ਆ ਰਹੇ ਆ। ਬਹੁਤ ਵਧੀਆ ਪ੍ਰਬੰਧ ਚੱਲ ਰਿਹਾ। ਇਸੇ ਤਰ੍ਹਾਂ ਆਪਣੇ ਜਨਰਲ ਸਕੱਤਰ ਭਾਈ ਬਲਹਾਰ ਸਿੰਘ ਬਹਾਦਰ, ਨਾਲ ਨੌਜਵਾਨ ਨਿਹੰਗ ਸਿੰਘ ਗੁਰਵਿੰਦਰ ਸਿੰਘ, ਇਸੇ ਤਰ੍ਹਾਂ ਜੋ ਇੱਥੋਂ ਦੇ ਕੈਸ਼ੀਅਰ ਹਨ ਹਰਮਿੰਦਰ ਸਿੰਘ ਦਾ ਹੋਰ ਨਾਲ ਮਨਦੀਪ ਸਿੰਘ, ਬੜੇ ਹੀ ਪ੍ਰਬੰਧ ਚੰਗੇ ਪ੍ਰਬੰਧਕ ਆ। ਗੁਰੂ ਦੀਆਂ ਬੜੀਆਂ ਰਹਿਮਤਾਂ। ਅੱਜ ਇੱਥੇ ਅੰਮ੍ਰਿਤ ਸੰਚਾਰ ਹੋਣ ਲੱਗਾ। ਅਸੀਂ ਬੜੀ ਇੱਥੋਂ ਦੀ ਸੰਗਤ ਤੇ ਵੱਲੋਂ ਸਾਨੂੰ ਖੁਸ਼ੀ ਆ। ਹਰੇਕ ਸਾਲ ਇਹ ਵਿਸਾਖੀ ਦੇ ਅੰਮ੍ਰਿਤ ਸੰਚਾਰ ਕਰਦੇ ਆ। ਅੱਜ ਸ਼ਾਮ ਨੂੰ ਭਾਰੀ ਦੀਵਾਨ ਵੀ ਸਜਣੇ ਆ। ਕੰਮ ਵੱਡਾ ਪ੍ਰੋਗਰਾਮ ਪ੍ਰਬੰਧਕ ਕਮੇਟੀ ਵੱਲੋਂ ਕੱਲ੍ਹ ਨੂੰ ਰੱਖਿਆ ਗਿਆ ਹੈ। ਆ ਸਾਡੇ ਨਾਲ ਇੱਥੋਂ ਦੇ ਹੜਕਰਾ ਜੀ ਭਾਈ ਮਿੱਤਰ ਸਿੰਘ ਜੀ ਹਨ, ਹੋਰ ਵੀ ਸਿੰਘ ਸਾਰੇ ਇੱਥੋਂ ਦਾ ਭਾਈ ਰਘਵੀਰ ਸਿੰਘ ਜੀ, ਜਿਹੜੇ ਬੜੇ ਲੰਮੇ ਸਮੇਂ ਤੋਂ ਰਬਾਨੀਆਂ ਦੀ ਸੇਵਾ ਕਰਦੇ ਆ। ਸਾਨੂੰ ਗੁਰਦੁਆਰਾ ਸਾਹਿਬ ਬਣਾਉਣ ਦਾ ਬੜਾ ਸ਼ੌਕ ਹੈ, ਪਰ ਸੇਵਾ ਕਰਨ ਦਾ ਸ਼ੌਕ ਨਹੀਂ। ਪਰ ਇੱਥੇ ਬੜੇ ਲੰਮੇ ਸਮੇਂ ਤੋਂ ਜਿਹੜੇ ਪ੍ਰਬੰਧਕ ਸੇਵਾ ਕਰਦੇ ਆ, ਅਖੰਡ ਪਾਠ ਸਾਹਿਬ ਦੀ ਸੇਵਾ ਚੱਲਦੀ ਆ, ਉਹ ਤਕਰੀਬਨ ਤੀਹ ਕੁ ਸਾਲ ਤੋਂ ਜਿਹੜਾ ਮੇਨ ਹਾਲ 'ਚ ਅਖੰਡ ਪਾਠ ਸਾਹਿਬ ਹੁੰਦਾ, ਉਹਨਾਂ ਦੇ ਪੱਕੀਆਂ ਡਿਊਟੀਆਂ ਲਾਈਆਂ। ਉਹ ਆਪੇ ਆਈ ਜਾਂਦੇ, ਆਪੇ ਸੇਵਾ ਕਰ ਕਰ ਜਾਈ ਜਾਂਦੇ। ਗੁਰਦੁਆਰਾ ਸਾਹਿਬ ਦਾ ਬੜਾ ਸ਼ੌਕ ਹੁੰਦਾ, ਪਰ ਸੇਵਾ ਕਰਨ ਦਾ ਸ਼ੌਕ ਨਹੀਂ। ਇਸ ਕਰਕੇ ਇੱਥੋਂ ਦੀ ਜਿਹੜੀ ਸੰਗਤ ਆ, ਬੜੀ ਰਲ ਮਿਲ ਕੇ ਸੇਵਾ ਕਰਦੀ ਆ। ਆਹ ਸਾਡੀਆਂ ਕੜਾਹੀਆਂ ਹੁੰਦੀਆਂ ਨੇ, ਅਸੀਂ ਵੀ ਇੱਥੇ ਕੜਾਹ ਪ੍ਰਸ਼ਾਦੀ ਦੇ ਬਣਾਉਣ ਆਉਣੇ ਹੁੰਦੇ ਆ। ਸਾਡੇ ਵੱਲੋਂ ਗੁਰਦੁਆਰਾ ਸਾਹਿਬ ਦੀ ਸਹਿਜੀ ਸ਼ਹੀਦ ਸੰਗਤ ਵੱਲੋਂ ਸਮੁੱਚੇ ਜਗਤ ਨੂੰ ਖਾਲਸਾ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਜਿਵੇਂ ਕਿ ਕੱਲ੍ਹ ਵੀ ਅੰਮ੍ਰਿਤ ਸੰਚਾਰ ਸੀ, ਅੱਜ ਵੀ ਸਿੰਘਾਂ ਨੇ ਵੱਖ ਵੱਖ ਜਗ੍ਹਾ ਤੇ ਜਾਣਾ, ਗੁਰੂ ਦੀਆਂ ਰਹਿਮਤਾਂ ਬਖਸ਼ਣੀਆਂ। ਇਹੀ ਬੇਨਤੀ ਆ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੇ ਸੱਚੇ ਪਾਤਸ਼ਾਹ, ਰੱਖ ਲੈ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤ ਸ਼ਹੀਦਾਂ ਸਿੰਘ, ਸਰਬੱਤ ਗੁਰੂ ਖਾਲਸਾ।
ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।